ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। Nawanshahr city police CI staff ਨੂੰ sp Dr mukesh ਉਹਨਾਂ ਦੀ ਅਗਵਾਈ ਹੇਠ ਇੱਕ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਈਏ, ਇੱਕ ਵਿਅਕਤੀ ਜੋ ਕਿ ਫਤਿਹਗੜ੍ਹ ਚੂੜੀਆਂ ਤੋਂ ਨਵਾਂਸ਼ਹਿਰ ਵਿਖੇ ਚਿੱਟੇ ਦੀ ਸਪਲਾਈ ਕਰਨ ਆਇਆ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਉਹ ਤਰਨਤਾਰਨ ਬਾਰਡਰ ਏਰੀਏ ਤੋਂ ਚਿੱਟਾ ਲੈ ਕੇ ਆਇਆ ਸੀ ਤੇ ਨਵਾਂਸ਼ਹਿਰ ਆ ਕੇ ਉਹਨੇ ਸਪਲਾਈ ਦੇਣੀ ਸੀ, ਜੋ ਕਿ ਵਿਅਕਤੀ ਜੰਡਿਆਲੇ ਪਿੰਡ ਦਾ ਰਹਿਣ ਵਾਲਾ ਹੈ ਅਤੇ ਸਦਰ ਥਾਣੇ ਅਧੀਨ ਇਹ ਪਿੰਡ ਆਂਦਾ, ਉਸ ਨੂੰ ਉਸਨੇ ਸਪਲਾਈ ਦੇਣੀ ਸੀ ਤੇ police ਨੇ ਬੜੀ ਹੀ ਹੁਸ਼ਿਆਰੀ ਨਾਲ ਬੱਸ ਵਿੱਚ ਇਹ ਸਪਲਾਈ ਦੇਣ ਆਇਆ, ਚਿੱਟੇ ਦੀ ਸਪਲਾਈ ਦੇਣ ਆਇਆ ਵਿਅਕਤੀ ਜਿਹੜਾ ਉਸ ਨੂੰ ਰਾਜਾ ਢਾਬੇ ਦੇ ਨਜ਼ਦੀਕ ਮੱਲਪੁਰ ਅੜਕਾਂ ਤੋਂ ਗ੍ਰਿਫਤਾਰ ਕੀਤਾ ਹੈ। ਹੁਣ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ sp Dr Mukesh media ਦੇ ਮੁਖਾਤਿਬ ਹੋਣ ਵਾਲੇ ਹਨ ਅਤੇ ਨਾਲ ਦੀ ਨਾਲ ਇਹ ਵੀ ਜਾਣਾਂਗੇ ਕਿ ਦੋਨਾਂ ਵਿਅਕਤੀ ਦਾ ਨਾਮ ਕੀ ਹੈ, ਜਿਸ ਨੇ ਸਪਲਾਈ ਦੇਣੀ ਸੀ ਤੇ ਜਿਸ ਨੇ ਸਪਲਾਈ ਲੈਣੀ ਸੀ, ਤੇ ਕਿੰਨੀ ਦੇਰ ਤੋਂ ਇਹ ਜਿਹੜਾ ਧੰਦਾ ਆ ਇਹ ਚਲਾ ਰਹੇ ਸੀਗੇ ਔਰ ਕੀ ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਹੈਗੇ ਆ ਕਿ ਨਹੀਂ। ਇਹ ਪੂਰੀ ਜਾਣਕਾਰੀ ਆਪਾਂ ਲੈਣੀ ਜਿੱਥੇ sp Dr Mukesh media ਦੇ ਮੁਖਾਤਿਬ ਹੋ ਰਹੇ ਨੇ।
ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਸੰਬੰਧ ਵਿੱਚ ਪੰਜਾਬ ਸਰਕਾਰ, ਸਾਡੇ ਡੀਜੀਪੀ ਪੰਜਾਬ, ਡੀਆਈਜੀ ਰੇਂਜ ਅਤੇ ਸੀਨੀਅਰ ਅਫਸਰਾਂ ਵੱਲੋਂ ਵੱਖ-ਵੱਖ ਟਾਈਮਾਂ ਦੇ ਉੱਪਰ ਸਾਨੂੰ ਹਦਾਇਤਾਂ ਜਾਰੀ ਹੁੰਦੀਆਂ। ਇਹ ਹਦਾਇਤਾਂ ਨੂੰ ਫੋਲੋ ਕਰਦੇ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਐਸਐਚਓਜ਼ ਤੇ ਹਲਕਾ ਜੀਓਜ਼ ਨਾਲ ਡੇਲੀ ਮੀਟਿੰਗ ਕਰਕੇ ਇਸ ਸੰਬੰਧੀ ਉਹਨਾਂ ਦੀ ਕਾਰਗੁਜ਼ਾਰੀ ਰਿਪੋਰਟ ਜਿਹੜੀ ਹੈਗੀ ਹੈ ਲਈ ਜਾਂਦੀ ਹੈ। ਇਸੇ ਮੁਹਿੰਮ ਦੇ ਵਿੱਚ, ਇਸੇ ਮਿਹਨਤ ਸਦਕਾ ਸਾਡੀ ਸੀਆਈਏ ਟੀਮ ਨੂੰ ਅਤੇ ਸਿਟੀ nawanshahr police station team ਨੂੰ ਉਸ ਟਾਈਮ ਇੱਕ ਉਪਲਬਧੀ ਮਿਲੀ ਜਦੋਂ ਇੱਕ ਸੀਕਰੇਟ ਇਨਫੋਰਮੇਸ਼ਨ ਦੇ ਉੱਪਰ ਅਸੀਂ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਸਦਰ ਬੰਗੇ ਦੇ ਏਰੀਏ ਦੇ ਵਿੱਚ, ਜਿਸ ਦਾ ਨਾਮ ਅਮਰਜੀਤ ਹੈ। ਅਮਰਜੀਤ ਜਿਹੜਾ ਹੈ ਇਹ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਬਟਾਲਾ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ ਜਿਹੜੀ 120 ਗ੍ਰਾਮ ਦੀ ਜਿਹੜੀ ਰਿਕਵਰੀ ਹੋਈ, ਜਦੋਂ ਇਹਨੂੰ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਦੱਸਿਆ ਕਿ ਇਹ ਸਾਡੇ ਏਰੀਏ ਦੇ ਵਿੱਚ ਇੱਕ ਲਾਡੀ ਨਾਮ ਦਾ ਵਿਅਕਤੀ ਹੈ ਜਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਲਾਡੀ ਜਿਹੜਾ ਸੀਗਾ ਫਰਦਰ ਇਹਨੂੰ ਇਹਦੀ ਸੇਲ ਕਰਕੇ ਤੇ ਇਹਦੇ ਤੋਂ ਆਪਣੇ ਪੈਸੇ ਦੀ ਜਿਹੜੀ ਹੈਗੀ ਹੈ ਉਹ ਆਮਦਨ ਕਰਦਾ ਸੀ।
ਕੋਈ drug ਮਨੀ ਵੀ ਮਿਲੀ ਹੈ?
ਫਿਲਹਾਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਹੋਰ ਰਿਕਵਰੀਜ਼ ਤੇ ਖੁਲਾਸੇ ਹੋਣ ਦੀ ਆਸ ਹੈ।
ਕੋਈ ਪਹਿਲੇ ਮਾਮਲੇ ਦਰਜ ਨੇ ਦੋਨੋਂ ਮੁੰਡੇ ਤੇ?
ਇਹਨੂੰ ਇਨਵੈਸਟੀਗੇਟ ਕਰਦੇ ਹਾਂ। ਲਾਡੀ ਜਿਹੜਾ ਹੈਗਾ ਇਹ ਇੱਕ ਜੰਡਿਆਲਾ, ਜਿਹੜਾ ਕਿ ਸਦਰ ਬੰਗਾ ਦਾ ਏਰੀਆ ਹੈ, ਉੱਥੇ ਦਾ ਰਹਿਣ ਵਾਲਾ ਹੈ ਤੇ ਉਹਨੂੰ ਫਰਦਰ ਇਹਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ ਕੋਲੋਂ ਫਰਦਰ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਵੇਗੀ।
ਉਹ ਜਿਹੜਾ ਬਟਾਲੇ ਵਾਲਾ ਜੀ, ਉਹ ਕਿੱਦਾਂ ਇਹਦੇ ਰੇਂਜ ਚ ਆਇਆ ਜੀ?
ਇਹ ਹੁਣ ਇਨਵੈਸਟੀਗੇਟ ਕਰਦੇ ਹਾਂ। ਇਹ ਬਾਰਡਰ ਦੇ ਏਰੀਏ ਦੇ ਵਿੱਚੋਂ drug ਸਪਲਾਈ ਕਰਦਾ ਸੀਗਾ, ਕਿਸ ਤਰੀਕੇ ਦੇ ਨਾਲ ਕੋਈ ਲਿੰਕੇਜ ਸੀਗੇ, ਕੀ ਸੀਗੇ, ਇਹ ਜਿਹੜੇ ਹੈਗੇ ਦੌਰਾਨ ਇਨਵੈਸਟੀਗੇਸ਼ਨ ਆਪਾਂ ਐਸਟੈਬਲਿਸ਼ ਕਰਾਂਗੇ।
ਅਮਰਜੀਤ ਸਿੰਘ ਦਾ ਕੋਈ ਪਿਛੋਕੜ?
ਅਮਰਜੀਤ ਸਿੰਘ ਦਾ ਕ੍ਰਿਮੀਨਲ ਬੈਕਗ੍ਰਾਉਂਡ ਆਪਾਂ ਚੈੱਕ ਕਰ ਰਹੇ ਹਾਂ, ਹੁਣ ਉਹਦਾ ਰਿਮਾਂਡ ਹਾਸਲ ਕੀਤਾ ਹੈ ਤੇ ਇਹਦੇ ਬਾਰੇ ਵੀ ਪ੍ਰੋਪਰ ਜਿਹੜੀ ਹੈਗੀ ਡਿਟੇਲ ਲਈ ਜਾਵੇ।
ਸਰ, ਜਦੋਂ ਇਹਨੂੰ ਕਾਬੂ ਕੀਤਾ ਗਿਆ, ਢਾਬੇ ਤੇ ਸੀਗਾ, ਕਿਸੇ ਵਹੀਕਲ 'ਚ ਸੀਗਾ ਜੀ?
ਕਿੰਨੇ ਦਿਨ ਦਾ ਰਿਮਾਂਡ?
ਫਿਲਹਾਲ ਇਹਨੂੰ ਆਪਾਂ ਇੱਕ ਨਾਕੇ ਦੇ ਉੱਪਰ ਕਾਬੂ ਕੀਤਾ ਸੀਗਾ ਸਦਰ ਬੰਗੇ ਦੇ ਏਰੀਏ ਦੇ ਵਿੱਚੋਂ, ਤੇ ਨਾਕੇ ਦੌਰਾਨ ਹੀ ਇਹਦੇ ਕੋਲੋਂ ਜਿਹੜੀ ਹੈਗੀ ਹੈ ਉਹ ਰਿਕਵਰੀ ਹੋਈ ਸੀ।
ਸਰ, ਕਾਰ 'ਚ ਸੀ ਕਿ ਟੂ ਵੀਲਰ ਤੇ ਸੀ
ਰਿਮਾਂਡ
ਸਦਰ nawanshahr.
ਜੀ?
ਸਦਰ nawanshahr
ਕਾਰ ਫੋਰ ਵੀਲਰ ਤੇ ਸੀ ਕਿ ਟੂ ਵੀਲਰ ਤੇ ਸੀ ਜੀ?
ਸਦਰ nawanshahr.
ਬਾਈਪਾਸ ਆਇਆ ਸੀ।
ਇਹ ਬੰਦਾ ਜਿਹੜਾ ਸੀਗਾ ਇਹ ਬਾਏ ਬੱਸ ਟਰੈਵਲ ਕਰਦਾ ਸੀਗਾ ਤੇ ਏਰੀਏ ਦੇ ਵਿੱਚ ਆ ਕੇ ਇਹ ਡਿਲੀਵਰੀ ਕਰਦਾ ਸੀਗਾ। ਜਿਹੜਾ ਲਾਡੀ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਫਰਦਰ ਜਿਹੜਾ ਹੈਗਾ ਇਹ ਏਰੀਏ ਦੇ ਵਿੱਚ ਸਪਲਾਈ ਕਰਦਾ ਸੀ।
ਸਰ, ਰਿਕਵਰੀ ਬਹੁਤ ਸਾਰੀ ਹੋਈ ਤੇ ਬੱਸ ਵਿੱਚ ਇੰਨਾ ਸਮਾਨ ਸਾਰਾ ਲੈ ਕੇ ਆ ਰਹੇ ਸੀ, ਜਿਵੇਂ ਨਸ਼ੀਲੀਆਂ ਗੋਲੀਆਂ ਹੋ ਗਈਆਂ, ਪਾਊਡਰ ਹੋ ਗਿਆ।
ਦੇਖੋ, ਇਹਦੇ ਵਿੱਚ 120 ਗ੍ਰਾਮ ਦੀ ਰਿਕਵਰੀ ਹੋਈ। ਅਗਰ 120 ਗ੍ਰਾਮ ਨੂੰ ਤੁਸੀਂ ਦੇਖੋਗੇ, 120 ਗ੍ਰਾਮ ਬਹੁਤ ਛੋਟੀ ਜੀ ਜਿਹੜੀ ਹੁੰਦੀ ਉਹ ਆਕੂਪਾਈ ਹੋ ਜਾਂਦੀ ਹੈ।
ਨਹੀਂ ਸਰ, ਗੋਲੀਆਂ ਕੈਪਸੂਲ ਵੀ ਨੇ ਜੀ, ਡੋਡੇ ਵੀ ਆ 2 ਕਿਲੋ ਰਿਕਵਰੀ।
ਉਹ ਪੁਰਾਣੇ ਕੇਸ।
ਉਹ ਨਹੀਂ, ਉਹ ਇਹਦੇ ਕੇਸ 'ਚ ਨਹੀਂ ਹੈ, ਟੋਟਲ ਰਿਕਵਰੀ ਹੈ ਡਿਸਟ੍ਰਿਕਟ ਦੀ
ਅੱਛਾ ਅੱਛਾ, ਠੀਕ, ਟੋਟਲ।
ਸਰ, ਰਿਮਾਂਡ ਕਿੰਨੇ ਦਿਨ ਦਾ ਹੈ ਸਰ ਇਹ?
ਜਿਹੜੀ 2 ਮਹੀਨੇ ਦੀ।
ਰਿਮਾਂਡ ਆਪਾਂ ਹਾਲੇ ਪੇਸ਼ ਕਰਨਾ ਇਹਨਾਂ ਨੂੰ, ਪੇਸ਼ ਕਰਕੇ ਆਪਾਂ ਇਹਦਾ ਮੈਕਸਿਮਮ ਤੋਂ ਮੈਕਸਿਮਮ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ।
ਪੇਸ਼ ਕਰਨੇ।
Right sir.
ਇਸ ਸੰਬੰਧੀ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਵੀ ਦੇਣਾ ਚਾਹੁੰਦਾ ਕਿ ਇਸ ਮੁਹਿੰਮ ਦੌਰਾਨ ਸਾਡੇ ਡਿਸਟ੍ਰਿਕਟ nawanshahr ਵੱਲੋਂ ਬੜੇ ਕੰਸਿਸਟੈਂਟ ਲੈਵਲ ਦੇ ਉੱਪਰ ਜਿਹੜਾ ਹੈਗਾ ਐਫਰਟ ਕੀਤੇ ਜਾ ਰਹੇ ਹਨ, ਜਿਹਦੇ ਉੱਪਰ ਡਰੱਗਸ ਦੇ ਰੋਕਥਾਮ ਸੰਬੰਧੀ। ਇਹ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਇਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੇਲੀ ਹਲਕਾ ਜੀਓਜ਼ ਤੇ ਬਾਕੀ ਜਿਹੜੇ ਐਸਐਚਓਜ਼ ਹੈਗੇ ਉਹਨਾਂ ਦੀ ਕਾਰਗੁਜ਼ਾਰੀ ਲਈ ਜਾਂਦੀ ਹੈ। ਅਗਰ ਆਪਾਂ ਤੁਹਾਨੂੰ ਪਿਛਲੇ 2 ਮਹੀਨੇ ਦਾ ਵੇਰਵਾ ਦਈਏ ਤੇ ਪਿਛਲੇ 2 ਮਹੀਨਿਆਂ ਦੇ ਵਿੱਚ ਆਪਾਂ ਤਕਰੀਬਨ 182 ਕੇਸਿਸ ਜਿਹੜੇ ਰਜਿਸਟਰ ਕੀਤੇ ਹਨ ਤੇ ਬਾਕੀ ਕੇਸਿਸ ਦੇ ਵਿੱਚ 193 ਵਿਅਕਤੀਆਂ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ। ਅਗਰ ਆਪਾਂ ਰਿਕਵਰੀ ਦੀ ਗੱਲ ਕਰੀਏ, ਹੀਰੋਇਨ ਜਿਹੜੀ ਹੈਗੀ ਹੈ 624 ਗ੍ਰਾਮ, ਅਫੀਮ 1 ਕਿਲੋ 200 ਗ੍ਰਾਮ, ਗੋਲੀਆਂ ਕੈਪਸੂਲ ਤਕਰੀਬਨ 2000 ਦੇ ਕਰੀਬ, ਜਿਹੜੀ ਡੋਡਾ ਚੂਰਾ ਪੋਸਤ ਹੈਗੀ ਹੈ ਤਕਰੀਬਨ 3 ਕਿਲੋ ਦੇ ਕਰੀਬ, ਨਸ਼ੀਲਾ ਪਾਊਡਰ ਜਿਹੜਾ ਹੈਗਾ ਉਹ ਤਕਰੀਬਨ 5 ਗ੍ਰਾਮ ਦੇ ਕਰੀਬ ਤੇ ਨਸ਼ੀਲੇ ਜਿਹੜੇ ਟੀਕੇ ਹੈਗੇ ਉਹ ਵੀ ਬਰਾਮਦ ਕੀਤੇ ਗਏ ਹਨ।
ਸਰ, ਇਸਮੇਂ ਕਮਰਸ਼ੀਅਲ ਕੁਆਂਟੀਟੀ ਕੋਈ ਨਹੀਂ ਹੈ, ਸਾਰੇ 0.75 ਗ੍ਰਾਮ, 1 ਗ੍ਰਾਮ, 2 ਗ੍ਰਾਮ, 4 ਗ੍ਰਾਮ ਇਸ ਤਰ੍ਹਾਂ ਦਾ ਹੈਗਾ। ਤਾਂ ਜਿਹੜਾ ਆਪਾਂ ਜਿਹੜਾ ਵੇਚ ਰਹੇ ਨੇ ਸੌਦਾਗਰ ਨੇ, ਆਪਾਂ ਉਹਨੂੰ ਨਹੀਂ ਫੜ ਰਹੇ, ਜਿਹੜੇ ਪੀਣ ਵਾਲੇ ਨੇ ਆਪਾਂ ਉਹਨੂੰ ਫੜ ਰਹੇ ਹਾਂ।
ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਕਿਸੇ ਵੀ ਬੰਦੇ ਦੇ ਖਿਲਾਫ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਸ ਬੰਦੇ ਦੇ ਉੱਪਰ ਸਾਡੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਟਰੈਪ ਲਗਾਇਆ ਜਾਂਦਾ ਹੈ। ਉਹਦੇ ਕੋਲ ਜਿਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈ ਆਪਾਂ ਉਸ ਤਰ੍ਹਾਂ ਦਾ ਮੁਕੱਦਮਾ ਦਰਜ ਕਰੀਦਾ। ਉਸ ਤੋਂ ਬਾਅਦ ਜਿਹੜੇ ਹੈਗਾ ਇਹਨਾਂ ਦੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਆ, ਸਾਡਾ ਮੇਨ ਫੋਕਸ ਜਿਹੜਾ ਹੁੰਦਾ ਉਹਨਾਂ ਦੇ ਬੈਕਵਰਡ ਲਿੰਕੇਜਸ ਦੇ ਉੱਪਰ ਹੈ। ਇਸ ਬੈਕਵਰਡ ਲਿੰਕੇਜਸ ਨੂੰ ਉਹਨਾਂ ਨੂੰ ਪਕੜਨ ਵਾਸਤੇ ਸਾਡੀ ਸੀਆਈਏ ਟੀਮ, ਅਲੱਗ-ਅਲੱਗ ਸਪੈਸ਼ਲ ਬ੍ਰਾਂਚਿਸ ਟੀਮ ਤੇ ਸਾਡੀ ਅਲੱਗ ਜਿਹੜਾ ਨਾਰਕੋਟਿਕ ਸੈੱਲ ਬਣਾਇਆ ਉਹਨਾਂ 'ਤੇ ਕੰਮ ਕਰ ਰਿਹਾ ਤੇ ਇਹਦੇ ਉੱਪਰ ਵੀ ਜਿਹੜਾ ਹੈਗਾ ਤੁਰੰਤ ਆਪਾਂ ਨੂੰ ਜਿਹੜੇ ਹੈਗੇ ਉਹ ਰਿਜ਼ਲਟ ਜ਼ਰੂਰ ਮਿਲਣਗੇ।
ਸਰ, ਇਹ ਗੱਲ ਸਾਹਮਣੇ ਆਈ ਕਿ ਜਿਹਨੂੰ ਇਹ ਸਪਲਾਈ ਦੇਣ ਆਇਆ ਸੀਗਾ, ਉਹਨੇ ਖੁਦ ਕੰਜ਼ਿਊਮ ਕਰਨੀ ਸੀ ਕਿ ਅੱਗੇ ਉਹ ਵੀ ਸਪਲਾਈ ਕਰਦਾ ਸੀ?
ਨਹੀਂ, ਮੈਂ ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਲਾਡੀ ਨਾਮ ਦਾ ਵਿਅਕਤੀ ਹੈ, ਇਹ ਬੰਦਾ ਅਮਰਜੀਤ ਦੇ ਕੋਲੋਂ ਲੈ ਕੇ ਫਰਦਰ ਏਰੀਏ ਦੇ ਵਿੱਚ ਜਿਹੜੀ ਸੀਗੀ ਸਪਲਾਈ ਕਰਦਾ ਸੀਗਾ।
ਠੀਕ ਹੈ।
ਪਰਚੂਨ ਚ ਕਰਦਾ ਉਹ।
ਬਿਲਕੁਲ ਬਿਲਕੁਲ। ਐਨਡੀਪੀਐਸ ਐਕਟ ਦੀ ਗੱਲ ਕਰੀਏ ਤੇ 64 ਐਨਡੀਪੀਐਸ ਐਕਟ ਦੇ ਵਿੱਚ ਸਾਡੇ ਕੋਲ ਲਿਬਰਟੀ ਹੈ ਕਿ ਅਸੀਂ ਉਸ ਬੰਦੇ ਨੂੰ ਜੱਜ ਸਾਹਿਬ ਕੋਲ ਪੇਸ਼ ਕਰਦੇ ਹਾਂ ਤੇ ਜੱਜ ਸਾਹਿਬ ਨੂੰ ਕਹਿੰਦੇ ਹਾਂ ਕਿ ਇਹ ਕੰਜ਼ੰਪਸ਼ਨ ਕਰਨ ਵਾਲਾ ਵਿਅਕਤੀ ਹੈ, ਤੇ ਕਾਨੂੰਨ ਵੀ ਸਾਨੂੰ ਇੰਪਾਵਰ ਕਰਦਾ ਕਿ ਅਸੀਂ ਉਸ ਬੰਦੇ ਨੂੰ ਜਿਹੜਾ ਹੈ ਕਿ ਆਪਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜੀਏ, ਫਿਰ ਉਹ ਡਾਕਟਰ ਦੇ ਕੋਲੋਂ ਆਪਾਂ ਰਿਪੋਰਟ ਲਈਏ ਕਿ ਇਹ ਬੰਦਾ ਠੀਕ ਹੋ ਗਿਆ। ਜਦੋਂ ਬੰਦਾ ਠੀਕ ਹੋ ਜਾਂਦਾ ਹੈ ਤੇ ਜੱਜ ਸਾਹਿਬ ਦੇ ਕੋਲੋਂ ਆਪਾਂ ਉਹਨੂੰ ਪੇਸ਼ ਕਰੀਦਾ ਕਿ ਇਹ ਬੰਦਾ ਹੁਣ ਬਿਲਕੁਲ ਠੀਕ ਹੈ, ਤੇ ਜੱਜ ਸਾਹਿਬ ਉਹਨਾਂ ਨੂੰ ਜਿਹੜਾ ਹੈਗਾ ਉਹ ਮਾਫ ਕਰ ਦਿੰਦੇ ਆ। ਤੇ ਇਹ ਪ੍ਰੋਵੀਜ਼ਨ ਸਾਡੇ ਕੋਲ ਅਵੇਲੇਬਲ ਹੈ, ਇਹ ਆਪਾਂ ਇਹਨਾਂ ਨੂੰ ਯੂਜ਼ ਵੀ ਕਰੀਦਾ। ਅਗਰ ਤੁਹਾਨੂੰ ਮੈਂ ਪਿਛਲੀ ਬੈਕਗਰਾਉਂਡ ਦੇ ਵਿੱਚ ਜਾਵਾਂ, ਤਕਰੀਬਨ 11 ਕੇਸਿਸ ਦੇ ਵਿੱਚ ਜਿਹੜੇ ਹੈਗੇ ਅਸੀਂ ਇਸ ਤਰੀਕੇ ਦੇ ਬੰਦਿਆਂ ਨੂੰ ਆਪਾਂ ਡੀ ਐਡਿਕਸ਼ਨ ਸੈਂਟਰਾਂ 'ਚ ਭੇਜ ਕੇ ਠੀਕ ਕਰਵਾ ਕੇ ਜਿਹੜਾ ਹੈਗਾ ਉਹਨਾਂ ਨੂੰ ਆਪਣੇ ਘਰ ਵੀ ਛੱਡਿਆ ਵੀ ਹੋਇਆ।
ਛੱਡਿਆ।
ਪਰ ਸਰ, ਓਟ ਸੈਂਟਰ ਦੇ ਵਿੱਚ ਜਿਹੜੇ ਵੀ ਮਰੀਜ਼ ਜਾਂਦੇ ਆ, ਪਿਛਲੇ 7 ਸਾਲ ਤੋਂ ਅਸੀਂ ਰਿਕਾਰਡ ਜੇ ਕੱਢ ਕੇ ਦੇਖੀਏ ਤਾਂ ਓਟ ਸੈਂਟਰ 'ਚ ਤਾਦਾਦ ਜਿਹੜੀ ਹੈਗੀ ਹੈ, ਗਿਣਤੀ ਵਧੀ ਆ।
ਅਗਰ ਓਟ ਸੈਂਟਰਾਂ ਦੇ ਵਿੱਚ ਗਿਣਤੀ ਵਧੀ ਹੈ, ਇਹ ਪੋਜ਼ਿਟਿਵ ਸਾਈਨ ਹੈ। ਪੋਜ਼ਿਟਿਵ ਸਾਈਨ ਹੈ ਕਿ ਮੈਕਸਿਮਮ ਬੰਦੇ ਜਿਹੜੇ ਹੈਗੇ ਆ ਉਹ ਹੁਣ ਨਸ਼ਾ ਛੱਡਣ ਵਾਲੀ ਸਾਈਡ ਦੇ ਉੱਪਰ ਜਾਣਾ ਚਾਹੁੰਦੇ, ਨਾ ਕਿ ਕੰਜ਼ਿਊਮ ਕਰਨ ਵਾਲੀ ਸਾਈਡ ਦੇ ਉੱਪਰ ਜਾਣਾ ਚਾਹੁੰਦੇ।
ਨਸ਼ਾ ਨਹੀਂ ਛੱਡ ਰਹੇ ਜੀ।
ਦੇਖੀਏ, ਇਹ ਜਿਹੜੀ ਹੀਰੋਇਨ ਐਡਿਕਸ਼ਨ ਹੈਗੀ ਹੈ,
ਟਾਈਮ ਦਾ ਪੀਰੀਅਡ ਸੀਗਾ, ਗੋਲੀ ਦਾ ਟਾਈਮ ਪੀਰੀਅਡ ਸੀਗਾ, ਉਹ ਟਾਈਮ ਪੀਰੀਅਡ ਖਤਮ ਨਹੀਂ ਹੋਇਆ।
ਦੇਖੀਏ, ਜਿਹੜੀ ਹੈਰੋਇਨ ਐਡਿਕਸ਼ਨ ਜਿਹੜੀ ਹੈਗੀ ਹੈ, ਇਹ ਇੱਕ ਬੜਾ ਕ੍ਰੋਨਿਕ ਨਸ਼ਾ ਹੈ। ਇਸ ਨਸ਼ੇ ਦੀ ਰੋਕਥਾਮ ਕਰਨ ਵਾਸਤੇ ਹੀ ਇਹ ਓਪੀਆਇਡ ਬੇਸਡ ਜਿਹੜੀ ਟਰੀਟਮੈਂਟਸ ਸਟਾਰਟ ਕੀਤੀਆਂ ਗਈਆਂ ਸੀਗੀਆਂ, ਤੇ ਜਿਵੇਂ ਡਾਕਟਰ ਨੂੰ ਲੱਗਦਾ ਕਿ ਇਹ ਬੰਦਾ ਜਿਹੜਾ ਹੈਗਾ ਹੁਣ ਓਪੀਏਟਸ ਦੇ ਉੱਪਰ ਆ ਗਿਆ, ਉਹ ਹੌਲੀ ਹੌਲੀ ਉਹਨਾਂ ਨੂੰ ਘਟਾ ਕੇ ਉਹਨਾਂ ਦੀ ਡੋਜ਼ ਜਿਹੜੀ ਹੈਗੀ ਹੈ ਉਹਨੂੰ ਬੰਦ ਕਰ ਦਿੰਦੇ।
ਬਲਾਚੌਰ ਸ਼ਹਿਰ ਦੇ ਵਿੱਚ ਇਹ ਨਸ਼ਾ ਵਿਕ ਰਿਹਾ ਜੀ।
ਇਸ ਚੀਜ਼ ਨੂੰ ਤੁਸੀਂ ਦਵਾਈ ਵੀ ਬੋਲ ਸਕਦੇ ਹੋ, ਇਸ ਚੀਜ਼ ਨੂੰ ਤੁਸੀਂ ਨਸ਼ਾ ਵੀ ਬੋਲ ਸਕਦੇ ਹੋ, ਲੇਕਿਨ ਹੈਰੋਇਨ ਤੋਂ ਬਚਣ ਵਾਸਤੇ ਇਹ ਅੱਜ ਦੀ ਡੇਟ ਦੇ ਵਿੱਚ ਜਿਹੜੀ ਹੈਗੀ ਬੈਸਟ ਟਰੀਟਮੈਂਟ ਹੈ।
ਠੀਕ।